ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ। ਕਬੂਤਰ। ਸੁਮਨ ਨੇ ਸੁਪਨੇ ਵਿੱਚ ਇੱਕ ਕਬੂਤਰ ਦੇਖਿਆ। ਉਹ ਖਾਣੇ ਦੀ ਭਾਲ ਵਿੱਚ ਸੀ। ਉਦੋਂ ਹੀ ਇੱਕ ਲੜਕੀ ਕਬੂਤਰ ਨੂੰ ਮਿਲੀ। ਲੜਕੀ ਨੇ ਕਬੂਤਰ ਨੂੰ ਖਾਣ ਦੇ ਲਈ ਕੁਝ ਦਾਣੇ ਦਿੱਤੇ। ਕੱਟ! ਇੱਕ ਦਾਣਾ ਬਹੁਤ ਸਖਤ ਸੀ। ਕਬੂਤਰ ਦੇ ਦੰਦ ਦੁਖਣ ਲੱਗੇ। ਦਰਦ ਨਾਲ ਚੀਕਦੇ ਹੋਏ ਸੁਮਨ ਦੀ ਅੱਖ ਖੁੱਲ੍ਹ ਗਈ। ਮੰਮੀ ਨੇ ਸੁਮਨ ਨੂੰ ਪੁੱਛਿਆ, "ਕੀ ਹੋਇਆ?" ਸੁਮਨ ਸੋਚਾਂ ਵਿੱਚ ਪੈ ਗਈ। ਕੁਝ ਸਮੇਂ ਬਾਅਦ ਸੁਮਨ ਬੋਲੀ, "ਕੁਝ ਨਹੀਂ ਮੰਮੀ, ਮੈਂ ਤਾਂ ਸੁਪਨਾ ਦੇਖ ਰਹੀ ਸੀ।" ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।